ਇਹ ਬਸ 7 ਕੁ ਮਹੀਨੇ ਦੀ ਆ।
ਇਹ 7 ਮਹੀਨਿਆਂ ਦੀ ਹੈ। ਇਹ ਸਾਰੀਆਂ ਨਿਸ਼ਾਨੀਆਂ ਪੂਰੀਆਂ?
ਆ ਜੀ।
ਲਓ ਜੀ।
ਅੱਖ ਵੀ ਚਿੱਟੀ ਆ, ਨਾਸ ਵੀ ਆ।
ਠੀਕ ਆ।
ਠੀਕ ਆ, ਬਾਕੀ ਸੀ ਆ ਸੀ।
ਠੀਕ ਆ।
ਸੂ ਤੇ ਨਿਸ਼ਾਨ ਆ, ਲੇਵਾ ਸਾਜ।
ਲਓ ਜੀ, ਸੂ ਤੇ ਵੀ ਨਿਸ਼ਾਨ ਹੈਗਾ। ਲਓ ਜੀ, ਚੈੱਕ ਕਰ ਸਕਦੇ ਹੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਲੀਲੀ ਰਾਵੀ ਪਿਓਰ ਕੱਟੀ ਹੈ ਜੀ, ਇੱਕ ਆਪਣੀ ਮੋਹਰਾ ਨਸਲ, ਠੀਕ ਹੈ ਜੀ, ਇੱਕ ਮੱਝ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਈ ਵੀਰਾਂ ਦੀ ਡਿਮਾਂਡ ਸੀ, ਕਹਿੰਦੇ ਲੀਲੀ ਰਾਵੀ ਕੱਟੀ ਲੈਣੀ ਆ, ਕੱਟੀ ਲੈਣੀ ਆ। ਅੱਜ ਭਰਾ ਕੱਟੀ ਆਪਾਂ ਤੁਹਾਨੂੰ ਵਿਖਾ ਰਹੇ ਆ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਦਰਸ਼ਨ ਖਾਂ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਨੇੜੇ ਨੇੜੇ ਪਿੰਡ ਬਾਈ ਆਪਣੇ?
ਨੇੜੇ ਇਧਰ ਭਦੌੜ ਸ਼ਹਿਰ ਰਹਿ ਜਾਂਦਾ ਜੀ।
ਹਾਂਜੀ।
ਇਧਰ ਭਾਈ ਰੂਪਾ ਰਹਿ ਜਾਂਦਾ ਨੇੜੇ ਆਪਾਂ ਨੂੰ।
ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ।
ਪਹਿਲੀ ਮੱਝ ਵੀਰੇ ਤੀਜੇ ਸੂਏ ਸੂੰਦੀ ਆ।
ਹਾਂਜੀ।
ਅਜੇ ਲੈ ਜੂ, 4-5 ਦਿਨ ਪਏ ਆ ਸੂਣ ਦੇ।
ਠੀਕ ਆ।
ਦੁੱਧ ਬਹੁਤ ਚੰਗਾ ਦਿੰਦੀ ਆ, ਖਰੀ ਪਤਲੀ ਲੇਵ ਲੂਵ ਵਧੀਆ ਬਣਾਉਂਦੀ ਪੂਰਾ।
ਠੀਕ ਆ।
ਹਾਂ।
ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਤੁਹਾਨੂੰ ਲੇਵਾ।
4-5 ਦਿਨ ਪਏ ਇਹਦੇ।
4-5।
3 ਤਰੀਕ ਨੂੰ ਦਿਨ ਪੂਰੇ ਇਹਦੇ।
3 ਤਰੀਕ ਨੂੰ ਦਿਨ ਪੂਰੇ ਆ ਬਾਈ ਕਹਿੰਦਾ। ਲਓ ਜੀ, ਲੇਵਾ ਹੈਗਾ ਗਾਵਾਂ ਵਾਂਗੂ ਕਰਮਾਂ ਵਾਲੀ ਦਾ, ਦੇਖ ਸਕਦੇ ਹੋ ਭਰਾ, ਲਾਉਣ ਲੱਗੀ ਦੁੱਧ।
ਬਹੁਤ ਖਰੀ ਹੈ ਲੇਵੇ ਦੀ, ਪਤਲੀ ਪਿੰਡੇ ਦੀ, ਕੋਈ ਐ ਨਹੀਂ ਦੁੱਪੜ ਜੀ।
ਠੀਕ ਹੈ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਚੰਗੀ ਪਲੀ ਪਲੋਸੀ ਹੈ ਭਰਾ। ਠੀਕ ਹੈ ਜੀ। ਤਾਂ ਸੂਆ ਕਿਵੇਂ ਹੋ ਵੀਰੇ ਇਹ?
ਤੀਜੇ ਸੂਏ ਸੂੰਦੀ ਆ ਬਾਈ।
ਤੀਜੇ ਸੂਏ ਸੂੰਦੀ ਹੈ ਬਾਈ ਕਹਿੰਦਾ। ਠੀਕ ਹੈ ਨਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਲਓ ਜੀ, ਬੰਨ ਦੋ ਭਰਾ, ਬੰਨ ਦੋ। ਲਓ ਜੀ, ਬਸ ਨੂੰ ਨੇੜੋਂ ਕਰਕੇ ਵਿਖਾਉਣੇ ਆ ਵੀਡੀਓ। ਲੇਵਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖ ਸਕਦੇ ਥੋੜਾ ਜਿਹਾ।
ਕੈਮਰੇ ਤੋਂ ਕਰਦੀ ਥੋੜੀ।
ਕੋਈ ਗੱਲ ਨਹੀਂ, ਕੋਈ। ਲਓ ਜੀ, ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਵੀਰ ਜੀ, ਰੇਟ ਇਹਦਾ ਜਾਇਜ਼ ਆ?
ਰੇਟ ਇਹਦਾ 92,000 ਰੁਪਏ ਬਾਈ।
92,000?
ਹਾਂ, ਬਸ ਹਾਂ ਨਾ 1500 ਦਾ ਮਾਨ ਤਾਨ ਨਹੀਂ ਕੋਈ ਨਹੀਂ। ਆਪਾਂ ਲੱਖ ਦੀ ਕਰਿਆ, 1.5 ਲੱਖ, 1.25 ਲੱਖ ਦੀ ਕਰਿਆ ਬਸ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੱਸੋ ਜਾਣਕਾਰੀ।
ਕੱਟੀ ਵੀਰੇ 8 ਮਹੀਨੇ ਦੇ ਬੱਚੇ ਆ ਇਹ।
ਠੀਕ ਆ।
ਠੀਕ ਆ, ਇਹਦਾ ਮੋਹਰਾ ਦੀ ਪੂਰੀ ਵਧੀਆ ਚੰਗੀ ਕੱਟੀ ਆ।
ਠੀਕ ਆ, ਮਾੜਾ ਫੇਸ ਦਿਖਾਓ ਇਹਦਾ ਪਹਿਲਾਂ।
ਹਾਂ, ਫੇਸ ਦੇਖੋ, ਸਿੰਗ ਸੁੰਗ ਦੇਖੋ, ਬਹੁਤ ਸਿੰਗੀ ਚੰਗੀ ਆ।
ਕਰ ਲਓ, ਕਰ ਲਓ, ਹੇਠ ਨੂੰ ਕਰ ਦੋ। ਫੇਸ ਚੈੱਕ ਕਰਦੇ, ਸਿੰਗੀ ਮੋੜਨ ਲੱਗੀ ਕਰਮਾਂ ਵਾਲੀ, ਪਤਲੇ ਪਿੰਡੇ ਚ ਆ।
ਹਾਂ, ਚਾਰ ਹੀ ਥਣ ਆ।
ਠੀਕ ਆ, ਚਾਰ ਹੀ ਥਣ ਮੋਟੇ ਮੋਟੇ।
ਝੋਲੀ ਦੇਖੋ ਕਹੇ ਜੀ ਇਹਦੀ।
ਠੀਕ ਆ, ਫੜ ਲਓ ਮਾੜੀ ਪੂਛ।
ਦੇਖੋ।
ਪੂਛ ਫੜ ਲਓ ਮਾੜੀ, ਇਧਰ ਨੂੰ ਕਰ ਲਓ ਮਾੜੇ।
ਲੈ।
ਲਓ ਜੀ, ਥਣ ਤੁਹਾਨੂੰ ਬਹੁਤ ਠੀਕ ਹੈ, ਬਹੁਤ ਮੋਟਾ ਥਣ ਆ।
ਝੋਲੀ ਬਹੁਤ ਚੰਗੀ ਆ।
ਠੀਕ ਆ, ਤੋਰ ਦਿਓ ਭਰਾ ਨੂੰ ਮਾੜਾ ਜਿਹਾ। ਸ਼ੌਕੀਨ ਆ, ਪਤਲੇ ਪਿੰਡੇ ਚ ਆ ਭਰਾ, ਬਹੁਤ ਸੋਹਣੀ ਕੱਟੀ ਆ ਤੇ ਚੈੱਕ ਕਰ ਸਕਦੇ ਹੋ। ਲਓ ਜੀ, ਟੀਕੇ ਟੂਕੇ ਦਾ ਪਤਾ ਭਰਾ?
ਬਈ ਟੀਕੇ ਦਾ ਨਹੀਂ, ਆਪਣਾ ਤਾਂ ਲੈਤੀਆਂ ਵਾ।
ਬਸ ਠੀਕ ਆ, ਇਹ ਗੱਲ ਹੈਗੀ ਆ ਸੱਚ ਹੈ।
ਐਵੇਂ ਗੱਪ ਮਾਰੀ ਜਾਈ ਕਿ ਨਹੀਂ?
ਹਾਂਜੀ ਹਾਂਜੀ, ਜਿਵੇਂ ਪਤਲਾ ਪਿੰਡਾ ਸਕੀਨ ਹੈ ਹਨਾ, ਤੇ ਥਣ
ਬਸ। ਹਾਂ, ਚੰਗੀਆਂ ਬਹੁਤ ਆ ਬੱਚੇ, ਮਈਆਂ ਚੰਗੀਆਂ ਦੀਆਂ।
ਠੀਕ ਆ, ਵਧੀਆ ਰਿਕਾਰਡ ਆ ਮਾਂ ਦਾ।
ਹਾਂ, ਐਵੇਂ ਹੁਣ
ਠੀਕ ਆ ਜੀ। ਲਓ ਜੀ, ਪਤਲਾ ਕਾਗਜ਼ ਵਰਗਾ, ਨਿੰਬੂ ਵਰਗਾ, ਪਤਲਾ ਪਤਲਾ, ਬਹੁਤ ਸੋਹਣੀ ਕੱਟੀ ਆ। ਠੀਕ ਆ ਜੀ, ਰੇਟ ਭਰਾ ਦਾ ਜਾਇਜ਼ ਜਮਾ।
ਰੇਟ ਵੀਰੇ ਜੋੜੇ ਦੇ ਇਕੱਠਾ ਕਰਾਂਗੇ ਆਪਾਂ।
ਅੱਛਾ।
ਆ ਨਾਲ ਲੀਲੀ ਦਾ ਵੀ ਆ, ਇਕੱਠੀਆਂ ਹੀ ਦੇਣੀਆਂ, ਇੱਕ ਘਰੋਂ ਆਈਆਂ ਵੀ ਰਹਿੰਦੀਆਂ ਨੇ ਇੱਕ ਦੂਜੀ ਬਿਨਾਂ।
ਹਾਂਜੀ, ਤੇ ਦੇਣ ਲੈਣ ਜਾ।
ਦੇਣ ਲੈਣਾ ਆ ਦੇਖੋ।
ਹਾਂਜੀ, ਤੁਰ ਤੋਂ ਕੋਈ ਨਾ।
ਲੈ,
ਲਓ ਜੀ, ਇਹਦਾ ਵੀ ਥਣ ਤੁਹਾਨੂੰ ਦਿਖਾ ਦੂੰ ਮਾੜਾ ਜਿਹਾ।
ਬਹੁਤ ਚੰਗਾ ਥਣ ਇਹਦਾ ਤਾਂ ਆਪ ਚੋਲੀ ਚਾਲੀ ਬਹੁਤ ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ।
ਠੀਕ ਆ। ਇਹਦੀ ਉਮਰ ਦੱਸਿਆ ਜੀ ਕਿੰਨੀ?
ਇਹ ਬਸ 7 ਕੁ ਮਹੀਨੇ ਦੀ ਆ।
ਇਹ 7 ਮਹੀਨਿਆਂ ਦੀ ਹੈ।
ਹੂੰ, ਆ ਜੀ, ਅੱਖ ਵੀ ਚਿੱਟੀ ਆ, ਨਾਸ ਵੀ ਆ, ਠੀਕ ਆ।
ਇਹ ਸਾਰੀਆਂ ਨਿਸ਼ਾਨੀਆਂ ਪੂਰੀਆਂ ਪੂਰੀਆਂ। ਲਓ ਜੀ, ਠੀਕ ਆ, ਪਤਲਾ ਪਿੰਡ।
ਬਾਕੀ ਸੀ ਆ ਸੀ ਸੂਹ ਤੇ ਨਿਸ਼ਾਨ ਆ, ਲੇਵਾ ਸਾਜ।
ਠੀਕ ਆ। ਲਓ ਜੀ, ਸੂਹ ਦੇ ਵੀ ਨਿਸ਼ਾਨ ਹੈਗਾ। ਲਓ ਜੀ, ਚੈੱਕ ਕਰ ਸਕਦੇ ਹੋ, ਪਿਓਰ ਲੀਲੀ ਰਾਵੀ ਚ ਆ।
ਹੂੰ, ਹਾਂ,
ਠੀਕ ਆ, ਪਤਲਾ ਪਿੰਡਾ। ਲਓ ਜੀ, ਥਣ ਵੀ ਮੋਟਾ ਮੋਟਾ ਲੱਗਿਆ ਕਰਮਾਂ ਵਾਲੀ। ਬਾਈ ਕਹਿੰਦਾ ਦੋਨਾਂ ਦਾ ਰੇਟ ਹੀ ਦੇਣਾ, ਇਕੱਠਾ ਕਰਨਾ ਦੋਨਾਂ ਦਾ। ਤੇ ਚੈੱਕ ਕਰ ਸਕਦੇ ਹੋ। ਲਓ ਜੀ, ਨਿਸ਼ਾਨੀਆਂ ਚੈੱਕ ਕਰ ਸਕਦੇ ਹੋ, ਸਾਰੀਆਂ ਨਿਸ਼ਾਨੀਆਂ ਪੂਰੀਆਂ। ਤੇ ਕਿੰਨੇ ਦਾ ਬਾਈ ਜੋੜਾ ਫਿਰ ਜਮਾ ਸਹੀ ਖਿੱਚ ਕੇ?
ਮੁੱਲ ਕਰਾਉਣਾ 30 ਕਰਾ ਲਓ, 31 ਕਰਾ ਲਓ, ਬਸ 28,500 ਰੁਪਏ ਦੇ ਦੇਣੇ ਹੀ ਆਪਾਂ। ਹਾਂ, ਜੋੜੇ ਦੇ ਦੇਣਾ ਬਸ ਇਕੱਠੇ ਨੂੰ।
28,500 ਦੇ ਇਕੱਠੀਆਂ ਹੀ ਦੇਣੀਆਂ।
ਹਾਂਜੀ, ਕੋਈ ਰੇਟ ਆਪਾਂ ਬਾਹਲਾ ਨਹੀਂ ਕਰਨਾ।
ਲੋ ਭਰਾ, ਇਕੱਠੀਆਂ ਬਾਈ ਕਹਿੰਦਾ ਦੇਣੀਆਂ ਸਾਢੇ, ਠੀਕ ਆ, 28,500 ਦੀਆਂ ਬਾਈ ਕਹਿੰਦਾ ਆਪਾਂ ਦੇ ਦੇਣੀਆਂ। ਹਾਂ ਜਾਂ ਨਾ? ਅਗਲੇ ਦੁਬਾਰੇ ਫੇਰ ਦਿਖਾ ਦਿੰਦੇ ਆਪਾਂ।
ਹਾਂ, ਬੱਚੇ ਦਿਖਾ ਦੇ ਤੁਹਾਨੂੰ ਥੱਲੇ ਲੇਬਰ ਵਿੱਚ।
ਲਓ ਜੀ, ਥਣ ਦੇਖ ਸਕਦੇ ਹੋ, ਬਹੁਤ ਸੋਹਣਾ।
ਲਓ।
ਠੀਕ ਆ ਜੀ, ਬਹੁਤ ਠੰਡੀ ਸੀਲ ਹੈ ਨਾ। ਠੀਕ ਆ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.